ਪੰਜਾਬੀ ਗਾਇਕ Rajvir Jawanda ਪਿਛਲੇ ਕਈ ਦਿਨਾਂ ਤੋਂ Fortis Hospital ਦੇ ਵਿੱਚ ਦਾਖਲ ਨੇ। ਐਕਸੀਡੈਂਟ ਤੋਂ ਬਾਅਦ ਉਹਨਾਂ ਨੂੰ ਐਮਰਜੈਂਸੀ ਇੱਥੇ ਦਾਖਲ ਕਰਵਾਇਆ ਗਿਆ। ਕੀ ਸਥਿਤੀ ਹੈ ਹੁਣ? ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਪਹਿਲਾਂ ਚਾਰ ਲਾਈਫ ਸਪੋਰਟਸ ਉਹਨਾਂ ਨੂੰ ਲੱਗੇ ਸੀ ਤੇ ਉਹ ਇੱਕ ਇੱਕ ਕਰਕੇ ਹਟਾਏ ਗਏ ਕਿਉਂਕਿ ਸਿਹਤ ਦੇ ਵਿੱਚ ਸੁਧਾਰ ਆ ਰਿਹਾ ਸੀ। ਅੱਜ ਫਿਰ ਕਲਾਕਾਰਾਂ ਨੇ ਕਿਹਾ ਹੈ ਕਿ ਅਰਦਾਸਾਂ ਦੀ ਲੋੜ ਹੈ। ਪਿਛਲੇ ਕਈ ਦਿਨਾਂ ਤੋਂ ਪੰਜਾਬ ਦੇ ਕੋਈ ਅਜਿਹਾ ਪਿੰਡ, ਸ਼ਹਿਰ, ਘਰ ਨਹੀਂ ਹੋਵੇਗਾ ਜਿੱਥੇ ਰਾਜਵੀਰ ਜਵੰਦੇ ਲਈ ਅਰਦਾਸ ਨਾ ਕੀਤੀ ਗਈ ਹੋਵੇ। ਗਾਇਕ ਹਰਜੀਤ ਸਿੱਧੂ ਤੇ ਰਾਜਵੀਰ ਜਵੰਦੇ ਹੁਣਾਂ ਦੇ ਪਰਿਵਾਰਕ ਮੈਂਬਰ ਇੱਥੇ ਪਹੁੰਚੇ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਕੀ ਸਿਚੁਏਸ਼ਨ ਆ। ਬਾਈ ਜੀ, ਸਿਚੁਏਸ਼ਨ ਕੀ ਆ ਹੁਣ? ਦੇਖ ਰਹੇ ਹਾਂ ਕਿ ਬਹੁਤ ਸਾਰੀਆਂ ਜਿਹੜੀਆਂ ਫੇਕ ਵੀਡੀਓਜ਼ ਜਿਹੜੀਆਂ ਨੇ ਉਹ ਵੀ ਆ ਰਹੀਆਂ ਨੇ ਤੇ ਉਹਨਾਂ ਨੂੰ ਅਸੀਂ ਵੀ ਰਿਕੁਐਸਟ ਕਰਦੇ ਹਾਂ ਕਿ ਭਾਈ ਸਿਚੁਏਸ਼ਨ ਅਜਿਹੀ ਹੈ, ਕੋਈ ਅਜਿਹੀਆਂ ਕਿਸੇ ਦੀਆਂ ਵੀਡੀਓ ਪਾ ਕੇ ਰਾਜਵੀਰ ਜਵੰਦੇ ਦਾ ਨਾਮ ਦੇ ਕੇ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਆਣ ਕੀਤੀਆਂ ਜਾਣ। ਸਿਚੁਏਸ਼ਨ ਐਕਚੁਅਲ 'ਚ ਹੈ ਕੀ ਹੈ ਉਹਨਾਂ ਦੀ ਹੁਣ?
ਪਹਿਲਾਂ ਤਾਂ ਅਸੀਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ ਜੀ, ਤੇ ਵੀ ਦੁਆਵਾਂ ਜਿਹੜੀਆਂ ਲੋਕਾਂ ਦਾ, ਬਹੁਤ ਦੁਆਵਾਂ ਦੇਸ਼ ਪ੍ਰਦੇਸ਼ ਦੇ ਵਿੱਚ ਹੋ ਰਹੀਆਂ, ਬਹੁਤ ਵਧੀਆ ਗੱਲ ਆ।
ਹੂੰ
ਹੋਰ ਦੁਆ ਕਰੋ ਭਰਾ ਲਈ, ਅਰਦਾਸਾਂ ਕਰੋ, ਕਿਉਂਕਿ ਅੱਗੇ ਨਾਲੋਂ ਬਹੁਤ ਵਧੀਆ ਵਾ। ਅਸੀਂ ਅੰਦਰੋਂ, ਕਿਉਂਕਿ ਮੇਰੀ ਵੀ ਮੇਰੀ ਸਹੁਰੇ ਪਰਿਵਾਰ ਦੇ ਵਿੱਚੋਂ ਮਾਸੀ ਜੀ ਦਾ ਲੜਕਾ ਹੀ ਆ ਰਾਜਵੀਰ, ਤੇ ਅਸੀਂ ਇਕੱਠੇ ਭਰਾ ਹੀ ਆ ਉਸ।
ਹੂੰ
ਤੇ ਹੁਣ ਅਸੀਂ ਮਾਸੀ ਜੀ ਹੁਣੀ ਉੱਪਰ ਗਏ ਸੀ, ਮਿਲ ਕੇ ਆਏ ਮਾਸੀ ਜੀ ਹੁਣ, ਉਹਨਾਂ ਨੂੰ ਮਿਲ ਕੇ ਅਸੀਂ ਆਏ ਆ, ਤੇ ਅੱਗੇ ਨਾਲੋਂ ਬਹੁਤ ਵਧੀਆ, ਸਾਰਾ ਕੁਝ ਠੀਕ ਆ, ਬੀ ਪੀ ਠੀਕ ਆ, ਠੀਕ ਨਹੀਂ ਗੱਲ ਜੀ, ਵੈਸੇ ਠੀਕ ਆ।
ਹੂੰ ਹੂੰ
ਬਸ ਜਿਹੜੀ ਬ੍ਰੇਨ ਦੀ ਇੱਕ ਸੋਜ ਆ, ਉਹ ਸੋਜ ਹੁਣ ਜੇ ਹੌਲੀ ਹੌਲੀ ਲਹੂਗੀ, ਕਿਉਂਕਿ ਇੱਕਦਮ ਤਾਂ ਉਹ ਲਹਿਣੀ ਨਹੀਂ।
ਹੂੰ ਹੂੰ ਹੂੰ
ਤੇ ਪਰਮਾਤਮਾ ਅੱਗੇ ਅਰਦਾਸਾਂ ਤੋਂ ਉੱਪਰ ਕੋਈ ਚੀਜ਼ ਨਹੀਂ, ਕਿਉਂਕਿ ਅਰਦਾਸਾਂ ਦੇ ਨਾਲ ਹੋ ਸਕਦਾ ਕਿ ਅੱਜ ਰਾਤ ਨੂੰ ਕੋਈ ਪੋਜ਼ੀਟਿਵ ਸਾਈਨ ਆ ਜੇ।
ਹੂੰ ਹੂੰ
ਜਦੋਂ ਬ੍ਰੇਨ ਦਾ ਕੋਈ ਸਾਈਨ ਆ ਗਿਆ ਤੇ ਉਦੋਂ ਹੀ ਉਹਨੇ ਕੋਈ ਮੂਵਮੈਂਟ ਕਰਨ ਲੱਗ ਜਾਣਾ, ਹੱਥ ਦੀ ਕਰੇ ਚਾਹੇ ਲੱਤ ਦੀ ਕਰੇ, ਠੀਕ ਨਹੀਂ ਗੱਲ।
ਹੂੰ ਹੂੰ ਹੂੰ
ਬਾਕੀ ਗੱਲ ਰਹੀ ਫੇਕਾਂ ਦੀ, ਫੇਕ ਜਿਹੜੇ ਬਹੁਤ ਪਾ ਰਹੇ ਆ, ਸਾਡੀ ਬੇਨਤੀ ਆ ਭਰਾਵੋ, ਕਿਉਂਕਿ ਸਾਰੇ ਕਲਾਕਾਰਾਂ ਵੱਲੋਂ ਬੇਨਤੀ ਆ ਕਿ ਫੇਕ ਨਾ ਪਾਓ ਮੇਰਾ ਵੀਰ, ਕਿਉਂਕਿ ਜਿਹੜੀ ਗੱਲ ਨਹੀਂ ਹੈਗੀ ਉਹ ਨਹੀਂ ਹੈਗੀ, ਬਿਲਕੁਲ ਠੀਕ ਆ।
ਹੂੰ
ਅਸੀਂ ਅਰਦਾਸ ਵਿੱਚ ਸ਼ਾਮਲ ਹੋ ਕੇ ਆਏ ਆ, ਕਿਉਂਕਿ ਬਹੁਤ ਨਹੀਂ ਬਹੁਤ ਅਰਦਾਸਾਂ ਹੋ ਰਹੀਆਂ ਵਾ, ਤੁਸੀਂ ਵੀ ਅਰਦਾਸਾਂ ਕਰੋ ਪਰਮਾਤਮਾ ਕੇ ਸੱਚੇ ਪਾਤਸ਼ਾਹ ਵਾਹਿਗੁਰੂ।
ਹੂੰ ਜੀ।
ਵੈਸੇ ਤਾਂ ਕਲਾਕਾਰ ਤੁਹਾਨੂੰ ਪਤਾ ਇੱਕ ਰੱਬ ਦਾ ਰੂਪ ਹੁੰਦੇ ਆ ਸਾਰੇ ਭਰਾ।
ਬਿਲਕੁਲ, ਇਹ ਤਾਂ ਵੈਸੇ ਹੀ ਕਿਸੇ ਕੰਟਰੋਵਰਸੀ ਵਰਸੀ ਦੇ ਵਿੱਚ ਨਹੀਂ ਹੈ।
ਕਿਉਂ ਹੂੰ
ਮੈਂ ਦੇਖਿਆ ਬਹੁਤ ਸਾਰੀਆਂ ਹੁਣ, ਕਿਉਂਕਿ ਜਦੋਂ ਅਜਿਹੀ ਸਿਚੁਏਸ਼ਨ ਹੁੰਦੀ ਨਾ, ਬਹੁਤ ਸਾਰੀਆਂ ਰੀਲਾਂ ਜਿਹੜੀਆਂ ਨੇ ਉਹ ਆ ਰਹੀਆਂ, ਬੱਚਿਆਂ ਨਾਲ ਕਿੰਨਾ ਪਿਆਰ ਸੀ ਔਰ ਹਰ ਇੱਕ ਵਰਗ ਦੇ ਨਾਲ ਉਹਨਾਂ ਦਾ ਗੂੜਾ ਪਿਆਰ ਸੀ, ਤੇ ਤਾਂ ਹੀ ਹਰ ਕੋਈ ਵਰਗ ਜਿਹੜਾ ਅੱਜ ਕੱਲ੍ਹ ਉਹ ਨਮ ਅੱਖਾਂ ਨੇ ਅਰਦਾਸਾਂ ਕਰ ਰਿਹਾ ਹਰ ਕੋਈ।
ਭਾਜੀ ਪਹਿਲੀ ਵਾਰ ਇਸ ਗੱਲ ਦਾ ਦੇਖ ਰਹੇ ਹਾਂ ਕਿ ਇੰਨੀਆਂ ਕੌਲਾਂ, ਇੰਨਾ ਕੁਛ। ਅਸੀਂ ਹੁਣ ਗੱਡੀ 'ਚ ਆ ਰਹੇ ਸੀ ਉੱਥੋਂ, ਤੇ ਬਹੁਤ ਕੌਲਾਂ, ਵੀਰ ਨੂੰ ਵੀ ਬਹੁਤ ਕੌਲਾਂ, ਕਿਉਂਕਿ ਇਹਨਾਂ ਦੇ ਅਸੀਂ ਰਿਲੇਟਿਵ ਹੀ ਹਾਂ, ਤੇ ਬਹੁਤ ਨਹੀਂ ਬਹੁਤ ਬੰਦੇ ਕੌਲਾਂ ਕਰਕੇ ਪੁੱਛ ਰਿਹਾ ਯਾਰ ਜਿਹੜੇ ਫੇਕ ਪਾਉਂਦੇ ਆ ਬਾਈ ਇਹ ਵਾਕਿਆ ਹੀ ਸਹੀ ਗੱਲ ਆ?
ਹੂੰ
ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ।
ਹੂੰ
ਅਸੀਂ ਪਰਮਾਤਮਾ ਅੱਗੇ ਅਰਦਾਸ ਬੇਨਤੀ ਕਰਦੇ ਹਾਂ, ਤੁਸੀਂ ਵੀ ਕਰੋ। ਇੱਥੇ ਵੀ ਅਰਦਾਸ ਬੇਨਤੀ ਹੋਈ ਆ ਕਿ ਅਰਦਾਸ ਬੇਨਤੀ ਤੋਂ ਵਾਹਿਗੁਰੂ ਤੋਂ ਵੱਡੀ ਕੋਈ ਚੀਜ਼ ਨਹੀਂ।
ਹੂੰ ਹੂੰ
ਕਲਾਕਾਰ ਜਿਹੜੇ ਹੁੰਦੇ ਆ ਨਾ, ਵੈਸੇ ਹੀ ਰੱਬ ਦਾ ਰੂਪ ਹੁੰਦੇ ਆ, ਕਿਉਂਕਿ ਹਰ ਵੇਲੇ ਕਲਾਕਾਰ ਵਾਹਿਗੁਰੂ ਦਾ ਨਾਮ ਲੈ ਕੇ ਸਟੇਜ ਤੇ ਚੜ੍ਹਦੇ ਆ।
ਹੂੰ ਹੂੰ
ਕੁਛ ਨਹੀਂ ਹੋ ਸਕਦਾ, ਸਾਡੇ ਭਰਾ ਨੂੰ ਜਿੰਦਾਬਾਦ ਰਹੂਗਾ, ਖਾੜੇ ਲਾਊਗਾ, ਖਾੜਿਆਂ 'ਚ ਫਿਰ ਬੜਕਾ ਮਾਰੂਗਾ
ਹੂੰ ਤੁਹਾਡੀ ਤੁਸੀਂ ਕਹਿ ਰਹੇ ਹੋ ਉਹਨਾਂ ਦੇ ਮਾਤਾ ਜੀ ਨਾਲ ਗੱਲਬਾਤ ਹੋਈ ਹੈ ਪਿਛਲੇ ਦਿਨੀ ਉਹਨਾਂ ਦੇ ਮਾਤਾ ਜੀ ਗਏ ਨੇ, ਕਹਿੰਦੇ ਅੱਖ ਦੇ ਵਿੱਚੋਂ ਅੱਥਰੂ ਜਿਹੜਾ ਵਾ ਉਹ ਆਇਆ ਸੀ ਰਾਜਵੀਰ ਜਵੰਦਾ ਦੇ।
ਜੀ।
ਤੁਹਾਡੀ ਇਸ ਬਾਬਤ ਗੱਲ ਹੋਈ ਆ? ਮਾਤਾ ਜੀ ਜਦੋਂ ਜਾਂਦੇ ਨੇ, ਇੱਕ ਮਾਂ ਦਾ ਸਪਰਸ਼ ਜਿਹੜਾ ਉਹ ਜਦੋਂ ਮਿਲਦਾ ਹੈ ਤੇ ਕਹਿੰਦੇ ਮਾਂ ਰੱਬ ਦਾ ਰੂਪ ਹੈ ਨਾ।
ਉਹ ਦੇਖੋ ਜੀ, ਮਾਂ ਦੀਆਂ ਦੁਆਵਾਂ ਹੁੰਦੀਆਂ, ਮਾਂ ਤੇ ਰੱਬ ਦਾ ਰੂਪ ਇੱਕ ਹੁੰਦੇ ਆ।
ਹਾਂ।
ਠੀਕ ਆ, ਸਾਡੇ ਮਾਸੀ ਜੀ ਕਹਿੰਦੇ ਸੀ ਵੀ ਥੋੜ੍ਹਾ ਜਿਹਾ ਇਸ ਗੱਲ ਦਾ ਹੋਇਆ, ਪਰ ਉਹ ਹੁਣ ਜਿੰਨਾ ਚਿਰ ਪੂਰੀ ਮੂਵਮੈਂਟ ਮਾੜਾ ਮੋਟਾ ਕੁਛ ਨਾ ਕੁਛ ਹੱਥ ਪੈਰ ਹਿਲਾਉਂਦੇ ਨਹੀਂ ਉਹ, ਉਹਨਾਂ ਚਿਰ ਉਹਨਾਂ ਚਿਰ ਸਬਰ ਨਹੀਂ ਆਉਂਦਾ ਹੁੰਦਾ। ਤੇ ਸਾਨੂੰ ਵੀ ਇਸ ਗੱਲ ਦੀ ਉਡੀਕ ਆ ਕਿ ਵਾਹਿਗੁਰੂ ਸੱਚੇ ਪਾਤਸ਼ਾਹ, ਹੇ ਮਾਲਕ, ਵੀ ਉਹ ਕੋਈ ਨਾ ਕੋਈ ਸਾਈਨ ਪੋਜ਼ੀਟਿਵ ਆਵੇ ਤੇ ਫਿਰ ਸਾਰਿਆਂ 'ਚ ਖੁਸ਼ੀ ਦਾ ਮਾਹੌਲ ਹੋਵੇ।
ਹੂੰ ਹੂੰ
ਤੇ ਵੈਸੇ ਵੀ ਸਾਨੂੰ ਪੂਰੀ ਆਸ ਉਮੀਦ ਆਸ ਉਮੀਦ ਆ ਵਾਹਿਗੁਰੂ ਦੇ ਅੱਗੇ, ਕਿਉਂਕਿ ਜਿਸ ਹਿਸਾਬ ਨਾਲ ਲੋਕ ਦੁਆਵਾਂ ਕਰ ਰਹੇ ਆ ਦੇਸ਼ ਪ੍ਰਦੇਸ਼ ਦੇ ਵਿੱਚ ਬੈਠੇ, ਹਰ ਮੈਨੂੰ ਮੇਰਾ ਪਹਿਲੀ ਵਾਰ ਹੋਇਆ ਹੋਣਾ ਇੰਨੀਆਂ ਅਰਦਾਸਾਂ ਬੇਨਤੀਆਂ ਹੋ ਰਹੀਆਂ, ਤੇ ਉਹ ਅਰਦਾਸਾਂ ਬੇਨਤੀਆਂ ਤੋਂ ਉੱਪਰ ਤਾਂ ਕੋਈ ਚੀਜ਼ ਨਹੀਂ ਨਾ।
ਹੂੰ ਬਿਲਕੁਲ। ਹੂੰ
ਤੇ ਜਦੋਂ ਹੁਣ ਅਰਦਾਸਾਂ ਬੇਨਤੀਆਂ ਹੋ ਰਹੀਆਂ ਤੇ ਵਾਹਿਗੁਰੂ ਐਨ ਉਸੇ ਤਰ੍ਹਾਂ ਹੀ ਅਸੀਂ ਕਹਿੰਦੇ ਆ ਵੀ ਉਸੇ ਤਰ੍ਹਾਂ ਵੜਕਾਂ ਰਾਜਵੀਰ ਮਾਰੂਗਾ ਸਟੇਜਾਂ ਦੇ ਉੱਤੇ, ਬਸ ਥੋੜ੍ਹਾ ਸਮਾਂ ਲੱਗ ਸਕਦਾ।
ਹੂੰ ਹੂੰ ਬਿਲਕੁਲ ਬਿਲਕੁਲ ਸਮਾਂ ਲੱਗਦਾ।
ਹੂੰ
ਬਾਈ ਜੀ, ਤੁਹਾਡੀ ਭੂਆ ਜੀ ਦੇ ਬੇਟੇ ਨੇ?
ਹਾਂਜੀ ਹਾਂਜੀ।
ਅੱਛਾ, ਅ, ਤੁਸੀਂ ਵੀ ਗਏ ਹੋ ਤੁਹਾਡੀ ਭੂਆ ਜੀ ਨਾਲ, ਕੀ ਹਾਲਾਤ ਉਹਨਾਂ ਦੀ ਵਾਈਫ ਜਿਹੜੀ ਆ ਉਹਨਾਂ ਨਾਲ ਕੋਈ ਮਿਲ ਕੇ ਆਏ ਨੇ, ਉਹਨਾਂ ਨੂੰ ਲ- ਨੇੜਿਓਂ ਦੇਖਿਆ ਉਹਨਾਂ ਨੇ ਕਿ ਕੀ ਹਾਲਾਤ ਨੇ ਇਸ ਵਕਤ, ਕੋਈ ਮੂਵਮੈਂਟ ਕੋਈ ਇਹੋ ਜਿਹੀ?
ਹਾਂਜੀ ਹਾਂਜੀ ਬਾਈ ਜੀ, ਭੂਆ ਜੀ ਦੇ ਕੋਲੋਂ ਹੀ ਬੈਠੇ ਆਏ ਆ।
ਹੂੰ
ਉਹ ਕਹਿੰਦੇ ਗੁਰੂ ਮਹਾਰਾਜ ਦੀ ਕਿਰਪਾ, ਕੋਈ ਗੱਲ ਨਹੀਂ, ਚੜ੍ਹਦੀ ਕਲਾ 'ਚ ਆ।
ਹੂੰ
ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰੂਗਾ।
ਕਿਰ ਕਿਰਪਾ ਕਰੋ।
ਹੂੰ ਅੱਛਾ, ਇਹ ਜਿਹੜੇ ਕਲਾਕਾਰ ਨੇ, ਕਿਹੜੇ ਕਿਹੜੇ ਕਲਾਕਾਰ ਨੇ ਉੱਪਰ? ਕਿਉਂਕਿ ਕ- ਕਾਫੀ ਦਿਨਾਂ ਤੋਂ ਉਦੋਂ ਤੋਂ ਹੀ ਕੰਵਰ ਗਰੇਵਾਲ, ਗੁਰ- ਅਹ ਕੁਲਵਿੰਦਰ ਬਿੱਲੇ ਹੋਣੀ ਜਿਹੜੇ ਨੇ ਉਹ ਸਾਰੇ ਉੱਥੇ ਅ, ਬੈਠੇ ਨੇ, ਡਿਊਟੀਆਂ ਲਗਾਈਆਂ ਹੋਣੇ ਵੀ ਉਹ ਰਾਤ ਨੂੰ ਤੂੰ ਆ ਜੀ, ਸਵੇਰੇ ਮੈਂ ਆ ਜਾਵਾਂਗਾ। ਤੇ ਵੇਖੋ ਇਹ ਵੀ ਇੱਕ ਪਿਆਰ ਹੈ ਇੰਡਸਟਰੀ ਦੇ ਵਿੱਚ, ਹਨਾ?
ਬਹੁਤ ਪਿਆਰ ਆ ਜੀ, ਬਹੁਤ ਪਿਆਰ ਆ,
ਜਿੰਨੀ ਵੀ ਇੰਡਸਟਰੀ ਆ, ਸਾਰੇ ਹੀ ਕਲਾਕਾਰ ਭਰਾ ਪਹੁੰਚ ਰਹੇ ਆ ਇੱਥੇ।
ਹੂੰ
ਬਾਈ ਨਾਲ ਸਾਰਿਆਂ ਦੇ ਬਹੁਤ ਜ਼ਿਆਦਾ ਪਿਆਰ ਸੀ।
ਬਹੁਤ ਪਿਆਰ ਆ।
ਹੂੰ
ਇੱਕੋ ਬੇਨਤੀ ਮੈਂ ਲਾਸਟ ਦੇ ਵਿੱਚ ਸਾਰੀਆਂ ਸੰਗਤਾਂ ਨੂੰ, ਸਾਰੇ ਭਰਾਵਾਂ ਨੂੰ ਕਰੂੰਗਾ ਬਈ ਜਿਹੜੀਆਂ ਆਪਾਂ ਫੇਕ ਨਿਊਜ਼ਾਂ ਚੱਕਦੇ ਆ ਨਾ,
ਹੂੰ ਹਾਂ।
ਹੂੰ ਬੰਦ ਕਰ ਦਿਓ,
ਉਹ ਕਿਰਪਾ ਕਰਕੇ ਵੀ ਬੰਦ ਕਰ ਦਿਓ। ਹੁਣ ਜਿਵੇਂ ਕਲਾਕਾਰ ਭਰਾਵਾਂ ਨੇ ਹੁਣੇ ਹੁਣੇ ਇੱਕ ਵੀਡੀਓ ਪਾਈ ਸੀ, ਉਹ ਤਾਂ ਪਹਿਲੇ ਦਿਨ ਤੋਂ ਹੀ, ਜਿੱਦੇ ਤੋਂ ਇਹ ਹਾਦਸਾ ਹੋਇਆ ਉਹਦੇ ਤੋਂ ਹੀ ਕਹਿ ਰਹੇ ਆ ਵੀ ਆਪਾਂ ਅਰਦਾਸਾਂ ਕਰੀਏ, ਗੁਰੂ ਮਹਾਰਾਜ ਕਿਰਪਾ ਕਰਨਗੇ।
ਹੂੰ ਉਦੋਂ ਤੋਂ ਹੀ ਅਰਦਾਸਾਂ ਕਰੀਏ। ਹੂੰ
ਸੋ ਉਸ ਚੀਜ਼ ਨੂੰ ਪੋਜ਼ੀਟਿਵ ਲਈਏ, ਬਾਈ ਚੜ੍ਹਦੀ ਕਲਾ 'ਚ ਆ, ਕੋਈ ਗੱਲ ਨਹੀਂ, ਸੱਚੇ ਪਾਤਸ਼ਾਹ
ਹੂੰ
ਵੜਕੂਗਾ ਬਾਈ, ਕੋਈ ਗੱਲ ਨਹੀਂ ਯਾਰ,
ਮਿਹਰ ਕਰੂਗਾ ਜੀ।
ਅੱਛਾ, ਜਿਵੇਂ ਅੱਜ ਉਹਨਾਂ ਨੇ ਕਿਹਾ ਕਿ ਅੱਜ ਦੀ ਰਾਤ ਵੱਧ ਚੜ੍ਹ ਕੇ ਅਰਦਾਸਾਂ ਕਰੋ।
ਖਾੜੇ ਖਾੜੇ ਉਸੇ ਤਰ੍ਹਾਂ ਹੀ ਲਾਊਗਾ। ਉਹ ਵੈਸੇ ਜਿਵੇਂ ਕੰਵਰ ਭਾਜੀ ਨੇ ਕਿਹਾ ਵੀ ਅੱਜ ਅਰਦਾਸਾਂ ਦੀ ਲੋੜ ਆ, ਅਰਦਾਸਾਂ ਦੀ ਤਾਂ ਕਰਕੇ ਇਸ ਗੱਲ ਦਾ ਕਿਹਾ ਕਿਉਂਕਿ ਅੱਜ ਕੋਈ ਪਰਮਾਤਮਾ ਕਰੇ ਕੋਈ ਚਮਤਕਾਰ ਹੋਊਗਾ ਵੀ ਜਿਹੜਾ ਮਤਲਬ ਕਿ ਕੋਈ ਨਾ ਕੋਈ ਸਾਈਨ ਜ਼ਰੂਰ ਆਊਗਾ ਵੀ ਸਾਡੇ ਭਰਾ ਦਾ ਹੱਥ ਹਿੱਲੇ ਜਾਂ ਬਾਂਹ ਹਿੱਲੇ ਹੈ ਨਾ, ਜਾਂ ਕੋਈ ਲੱਤ ਹਿੱਲੇ, ਉਹ ਆਊਗਾ।
ਹੂੰ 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 ਹੂੰ
ਅਸੀਂ ਪੋਜ਼ੀਟਿਵ ਸੋਚਦੇ ਹਾਂ ਤੇ ਵਾਹਿਗੁਰੂ ਦੀ ਕਿਰਪਾ ਕਰਨਗੇ ਇਸ ਗੱਲ ਦਾ ਵੀ ਅਰਦਾਸਾਂ ਦੇ ਵਿੱਚ ਬਹੁਤ ਤਾਕਤ ਹੁੰਦੀ ਆ, ਹੈ ਨਾ।
ਹੂੰ ਹੂੰ ਹੂੰ
ਠੀਕ ਨੇ, ਬਾਕੀ ਕਲਾਕਾਰ ਸਾਰੇ ਬਹੁਤ ਕੋਲੇ ਹੀ ਆ, ਸਾਰੇ ਕਲਾਕਾਰ ਅਸੀਂ ਮਿਲ ਕੇ ਆਏ ਹਾਂ ਸਾਰਿਆਂ ਨੂੰ, ਅਰਦਾਸ ਦੇ ਵਿੱਚ ਵੀ ਸ਼ਾਮਲ ਹੋ ਕੇ ਆਏ ਹਾਂ, ਅਰਦਾਸ ਕਰ ਰਹੇ ਨੇ ਕਲਾਕਾਰ ਸਾਰੇ ਭਰਾ ਬਹੁਤ ਹੈਗੇ ਆ, ਕਿਰਪਾ ਕਰਨਗੇ ਵਾਹਿਗੁਰੂ। ਹੂੰ।
ਠੀਕ ਹੈ, ਧੰਨਵਾਦ ਆ ਤੁਹਾਡਾ। ਤਾਂ ਬਿਲਕੁਲ ਅ, ਇਹ ਐਮਰਜੈਂਸੀ ਹੈ ਜਿੱਥੇ Rajvir Jawanda ਜਿਹੜਾ ਵਾ ਪਿਛਲੇ ਦਿਨਾਂ ਤੋਂ, ਕਈ ਦਿਨਾਂ ਤੋਂ ਐਡਮਿਟ ਹੈ ਤੇ ਅਰਦਾਸਾਂ ਦੀ ਲੋੜ ਹੈ। ਅਸੀਂ ਵੀ ਇਹ ਕਹਿ ਰਹੇ ਹਾਂ ਕਿ ਹਰ ਘਰ ਦੇ ਵਿੱਚ, ਜਿਵੇਂ ਕਿ ਕਲਾਕਾਰਾਂ ਨੇ ਕਿਹਾ ਹੈ ਉਹਨਾਂ ਸੋਸ਼ਲ ਮੀਡੀਆ ਦੇ ਉੱਤੇ ਇਹ ਕਿਹਾ ਹੈ ਕਿ ਹਰ ਘਰ ਦੇ ਵਿੱਚ ਅੱਜ ਅਰਦਾਸ ਹੋਵੇ, ਹਰ ਵਿਅਕਤੀ ਜਿਹੜਾ ਆਪਣੇ ਆਪਣੇ ਕੋਈ ਕਿਸੇ ਧਰਮ ਮਜ਼ਹਬ ਦਾ ਹੈਗਾ ਤੇ ਉਹ ਉੱਥੇ ਉੱਥੇ ਜਾ ਕੇ ਆਪਣੇ ਆਪਣੇ ਤਰੀਕੇ ਦੇ ਨਾਲ ਜਿਹੜਾ ਦੁਆ ਕਰ ਸਕਦਾ ਹੈ, ਅਰਦਾਸ ਕਰ ਸਕਦਾ ਹੈ, ਪ੍ਰਾਰਥਨਾ ਕਰ ਸਕਦਾ ਹੈ। ਤਾਂ ਇਹ ਜ਼ਰੂਰੀ ਹੈ ਕਿ Rajvir Jawanda ਜਿਹੜਾ ਕਿ ਬਿਨਾਂ ਕਿਸੇ ਕੰਟਰੋਵਰਸੀ ਤੋਂ ਸਾਫ਼ ਸੁਥਰੀ ਗਾਇਕੀ ਵਾਲਾ, ਇੱਕ ਪਹਿਰਾਵਾ ਜਿਹੜਾ ਕਿ ਆਮ ਪੰਜਾਬੀ ਕਲਾਕਾਰਾਂ ਦਾ ਤੁਸੀਂ ਪਹਿਲਾਂ ਦੇਖਿਆ ਸੀ, ਕੁੜਤਾ ਚਾਦਰਾ ਲਾ ਕੇ ਸਟੇਜ 'ਤੇ ਆਉਣਾ, ਉੱਚਾ ਲੰਮਾ ਗੱਭਰੂ, ਤੇ ਅੱਜ ਐਕਸੀਡੈਂਟ ਦੇ ਦੌਰਾਨ ਜਦੋਂ ਗੰਭੀਰ ਜ਼ਖਮੀ ਹੋਇਆ ਹੈ, ਤੁਸੀਂ ਆਪ ਮੁਹਾਰੇ ਬਹੁਤ ਸਾਰੇ ਲੋਕ ਜਿਹੜੇ ਨੇ ਇੱਥੇ ਪਹੁੰਚ ਰਹੇ ਨੇ, ਆਪ ਮੁਹਾਰੇ ਵੀ ਇੱਥੇ ਹਸਪਤਾਲ ਦੇ ਵਿੱਚ ਪਹੁੰਚ ਰਹੇ ਨੇ। ਕਈਆਂ ਦੀਆਂ ਅੱਖਾਂ ਭਰੀਆਂ ਹੋਈਆਂ ਨੇ, ਕਿਉਂਕਿ ਜਦੋਂ ਐਂ ਲੱਗਦਾ ਹੈ ਕਿ ਇੱਕ ਪਰਿਵਾਰ ਦਾ ਜੀ ਹੈ Rajvir Jawanda, ਹਰ ਇੱਕ ਨੂੰ ਇਹ ਲੱਗ ਰਿਹਾ ਹੈ, ਕਿਉਂਕਿ ਅਜਿਹੀ ਸ਼ਖਸੀਅਤ ਜਿਹਦੀ ਕਿਸੇ ਨਾਲ ਕੋਈ ਲੜਾਈ ਨਹੀਂ ਤੇ ਜਿਹੜਾ ਕਿ ਹਰ ਵਿਅਕਤੀ ਦੇ ਨਾਲ, ਹਰ ਵਰਗ ਦੇ ਨਾਲ, ਬੱਚਿਆਂ ਨਾਲ, ਤੁਸੀਂ ਦੇਖਿਆ ਹੋਵੇਗਾ ਸੋਸ਼ਲ ਮੀਡੀਆ ਦੇ ਉੱਤੇ ਕਿੰਨਾ ਪਿਆਰ ਸੀ। ਜੇ ਮੈਡੀਕਲ ਬੁਲੇਟਿਨ ਦੀ ਗੱਲ ਕੀਤੀ ਜਾਵੇ ਤਾਂ ਉਸ ਦੇ ਵਿੱਚ ਇਹ ਕਿਹਾ ਗਿਆ ਹੈ ਕਿ ਲਾਈਫ ਸਪੋਰਟ ਜਿਹੜੀ ਆ ਉਹਦੇ ਉੱਤੇ ਲਗਾਤਾਰ ਬਣੇ ਹੋਏ ਨੇ, ਸਿਚੁਏਸ਼ਨ ਜਿਹੜੀ ਆ ਉਹ ਕ੍ਰਿਟੀਕਲ ਹੈ, ਪਰ ਅਰਦਾਸ, ਚਮਤਕਾਰ ਜਿਹੜਾ ਵਾ ਉਹ ਕਦੇ ਵੀ ਹੋ ਸਕਦਾ। ਅਸੀਂ ਬਹੁਤ ਵਾਰ ਦੇਖਿਆ ਕਿ ਜਿਹੜਾ ਮੌਤ ਦੇ ਮੂੰਹ ਦੇ ਵਿੱਚੋਂ ਜਿਹੜੇ ਚਮਤਕਾਰ ਕੱਢ ਕੇ ਲੈ ਕੇ ਆਉਂਦੇ। ਦਿਮਾਗ ਦੇ ਵਿੱਚ ਸੋਜਿਸ਼ ਹੈ, ਦਿਮਾਗ ਤੱਕ ਆਕਸੀਜਨ ਨਹੀਂ ਜਾ ਰਹੀ। ਕ੍ਰਿਟੀਕਲ ਸਿਚੁਏਸ਼ਨ ਇਸ ਕਰਕੇ ਵੀ ਹੈ ਕਿ ਜਿਹੜੇ ਆ ਸਪਾਈਨ ਦੇ ਵਿੱਚ ਜਿਹੜਾ ਮਲਟੀਪਲ ਇੰਜਰੀਜ਼ ਆ ਉਹਦੇ ਕਰਕੇ ਤੇ ਦਿਮਾਗ ਤੇ ਜਿਹੜੀ ਆ ਉਹ ਗੰਭੀਰ ਜਿਹੜੀ ਸੱਟ ਲੱਗੀ ਹੋਣ ਕਰਕੇ ਰਾਜਵੀਰ ਜਵੰਦੇ ਦੇ ਦਿਮਾਗ ਤੇ ਸੋਜਿਸ਼ ਹੈ, ਜਿਹੜਾ ਕਿ ਬ੍ਰੇਨ ਕਹਿ ਰਿਹਾ ਹੈ ਕਿ ਉਹ ਬ੍ਰੇਨ ਤੱਕ ਆਕਸੀਜਨ ਨਹੀਂ ਪਹੁੰਚ ਰਹੀ, ਕਿਉਂਕਿ ਲਗਾਤਾਰ ਸੀ ਪੀ ਆਰ ਦੇ ਨਾਲ ਦੱਬ ਦੱਬ ਕੇ ਆਕਸੀਜਨ ਜਾਂ ਖੂਨ ਦਾ ਸਰਕਲ ਤੋੜਨ ਦੀ ਜਿਹੜੀ ਆ ਉਹ ਗੱਲ ਕੀਤੀ ਜਾ ਰਹੀ ਸੀ। ਪਰ ਜਿਵੇਂ ਕਿ ਅੱਜ ਕਿਹਾ ਹੈ ਕਿ ਅਰਦਾਸਾਂ ਜਿਹੜੀਆਂ ਨੇ ਉਹ ਬਚਾ ਸਕਦੀਆਂ, ਅਰਦਾਸ ਦੇ ਵਿੱਚ ਵੱਡੀ ਤਾਕਤ ਹੈ। ਤੇ ਸਾਰਿਆਂ ਨੂੰ ਬੇਨਤੀ ਹੈ ਕਿ ਭਾਈ ਅਰਦਾਸ ਜ਼ਰੂਰ ਕਰੋ, ਇਹ ਪੰਜਾਬ ਦਾ ਜਿਹੜਾ ਨੌਜਵਾਨ ਕਲਾਕਾਰ ਆ ਮੁੜ ਅਖਾੜਿਆਂ ਦੇ ਵਿੱਚ ਜਾਵੇ, ਮੁੜ ਜਿਹੜਾ ਪੰਜਾਬ ਦੀ ਗੱਲ ਕਰੇ, ਪੰਜਾਬੀਅਤ ਦੀ ਗੱਲ ਕਰੇ, ਤਾਂ ਜ਼ਰੂਰੀ ਹੈ ਤੁਹਾਡੇ ਵਾਸਤੇ ਵੀ, ਸਾਰਿਆਂ ਵਾਸਤੇ ਕਿ ਅਰਦਾਸਾਂ ਜ਼ਰੂਰ ਕਰੋ।